ਕਮੇਟੀ ਸ਼੍ਰੀ ਅੰਮ੍ਰਿਤਸਰ ਦਾ ਸਹਿਯੋਗ ਲਿਆ ਜਾਵੇ। ਧਾਰਮਿਕ ਤੇ ਗੁਰਮਤਿ ਸਮਾਗਮ ਕਰਨੇ ਅਤੇ ਨਗਰ ਕੀਰਤਨ ਕੱਢਣੇ, ਨਗਰ ਕੀਰਤਨ ਸਜਾਉਣੇ ਖਾਲਸਾ ਪੰਥ ਦੀਆਂ ਸਿੱਖ ਸੰਸਥਾਵਾਂ ਦੇ ਕਾਰਜ ਹਨ ਅਤੇ ਪੰਥ ਇਹਨਾਂ ਨੂੰ ਪੂਰਨ ਕਰਨ ਲਈ ਪੂਰਨ ਸਮਰੱਥ ਹੈ। ਇਸ ਲਈ ਸਰਕਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੋਰ ਸਿੱਖ ਸੰਸਥਾਵਾਂ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਤੇ ਹੋਰ ਇਤਿਹਾਸਕ ਅਸਥਾਨਾਂ ਉੱਤੇ ਕਰਵਾਏ ਜਾ ਰਹੇ ਸਮਾਗਮਾਂ ਵਿੱਚ ਸਹਿਯੋਗ ਕਰੇ, ਜਿਵੇਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਤਿੰਨ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਮੌਕੇ ਬਿਹਾਰ ਸਰਕਾਰ ਨੇ ਸਹਿਯੋਗ ਕੀਤਾ ਸੀ। ਸਿੱਖ ਸੰਸਥਾਵਾਂ ਵੀ ਸਰਕਾਰ ਅਤੇ ਸਰਕਾਰ ਦੇ ਨੁਮਾਇੰਦਿਆਂ ਦਾ ਇਹਨਾਂ ਸਮਾਗਮਾਂ ਵਿੱਚ ਬਣਦਾ ਸਤਿਕਾਰ ਕਰੇ, ਕਿਉਂਕਿ ਇਹਨਾਂ ਸ਼ਤਾਬਦੀ ਸਮਾਗਮਾਂ ਵਿੱਚ ਸ਼ਮੂਲੀਅਤ ਕਰਨ ਲਈ ਦੇਸ਼ ਵਿਦੇਸ਼ ਤੋਂ ਸੰਗਤਾਂ ਸ਼੍ਰੀ ਅਨੰਦਪੁਰ ਸਾਹਿਬ ਅਤੇ ਨੌਵੇਂ ਪਾਤਸ਼ਾਹ ਨਾਲ ਸੰਬੰਧਿਤ ਹੋਰ ਗੁਰਧਾਮਾਂ ਉੱਤੇ ਨਤਮਸਤਕ ਹੋਣ ਲਈ ਵੱਡੀ ਗਿਣਤੀ ਵਿੱਚ ਪਹੁੰਚਣਗੀਆਂ। ਇਸ ਲਈ ਪੰਜਾਬ ਸਰਕਾਰ ਇਹਨਾਂ ਥਾਵਾਂ ਨੂੰ ਆਉਂਦੇ ਰਸਤੇ ਸੜਕਾਂ ਠੀਕ ਕਰੇ। ਪੁਲ ਟੁੱਟਾ ਪਿਆ ਸਾਰਾ ਹੀ ਉੱਥੋਂ ਵਾਲਾ, ਮੈਂ ਥੋੜੇ ਦਿਨ ਪਹਿਲਾਂ ਲੰਘਿਆ। ਲੋੜੀਂਦੇ ਵਿਕਾਸ ਕਾਰਜ ਕਰੇ, ਸੰਗਤ ਦੀ ਸਹੂਲਤ ਵਾਲੇ ਹੋਰ ਪ੍ਰਬੰਧ ਯਕੀਨੀ ਬਣਾਏ, ਜਿਵੇਂ ਬੀਤੇ ਸਮੇਂ ਮਨਾਈਆਂ ਸ਼ਤਾਬਦੀਆਂ ਮੌਕੇ ਸਮੇਂ ਦੀਆਂ ਸਰਕਾਰਾਂ ਨੇ ਗੁਰੂ ਸਾਹਿਬਾਨ ਨੂੰ ਸਮਰਪਿਤ ਹੁੰਦਿਆਂ ਕਾਲਜ, ਹਸਪਤਾਲ, ਯੂਨੀਵਰਸਿਟੀਆਂ ਸਥਾਪਿਤ ਕੀਤੀਆਂ ਹਨ। ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਉਸ ਤਰਜ਼ ਉੱਤੇ ਕਾਰਜ ਕਰਦਿਆਂ ਨੌਵੇਂ ਪਾਤਸ਼ਾਹ ਦੀ ਯਾਦਗਾਰ ਵਜੋਂ ਲੋਕ ਭਲਾਈ ਲਈ ਅਜਿਹੇ ਸੰਸਥਾਨ ਕਾਇਮ ਕਰੇ। ਜਦੋਂ ਗੁਰੂ ਨਾਨਕ ਸਾਹਿਬ ਦਾ ਪੰਜ ਸੌ ਸਾਲਾ ਮਨਾਇਆ ਗਿਆ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ, ਬੜੇ ਕਾਲਜ ਹੋਂਦ ਵਿੱਚ ਆਏ ਆ। ਇਹ ਕੰਮ ਸਰਕਾਰਾਂ ਦੇ ਕਰਨ ਵਾਲੇ ਆ, ਇਸ ਪਾਸੇ ਸਰਕਾਰ ਜਿਹੜੀ ਆ ਧਿਆਨ ਦੇਵੇ। ਸਾਹਮਣੇ ਆਏ ਤੱਥਾਂ ਤੋਂ ਸਪਸ਼ਟ ਹੋਇਆ ਹੈ ਕਿ ਸ਼੍ਰੀਨਗਰ ਵਿੱਚ ਪੰਜਾਬ ਸਰਕਾਰ ਵੱਲੋਂ ਕਰਵਾਏ ਗਏ ਪ੍ਰੋਗਰਾਮ ਵਿੱਚ ਸਿੱਖ ਮਰਿਆਦਾ ਦੀ ਵੱਡੀ ਉਲੰਘਣਾ ਹੋਈ ਆ, ਜਿਸ ਨਾਲ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਨੇ। ਗਲਤੀ ਹਰਜੋਤ ਸਿੰਘ ਮੰਨ ਲਈ ਹੈ। ਇਹਨਾਂ ਨੂੰ ਹੁਣ ਜਿਹੜੀ ਇੱਥੋਂ ਤਨਖਾਹ ਲੱਗੀ ਆ, ਹਰਜੋਤ ਸਿੰਘ ਜੇ ਤੁਸੀਂ ਉਹਨੂੰ ਕਬੂਲ ਕਰਦੇ ਹੋ ਤੇ ਹਾਂ ਕਹਿਣਾ ਵਾ, ਸਰਦਾਰ ਹਰਜੋਤ ਸਿੰਘ ਅੱਜ ਹੀ ਹੁਣੇ ਹੀ ਨੌਵੇਂ ਪਾਤਸ਼ਾਹ ਦੇ ਜਨਮ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਇੱਥੋਂ ਦਰਬਾਰ ਸਾਹਿਬ ਤੋਂ ਤੁਰ ਕੇ ਜਾਣਗੇ। ਇਸ ਅਸਥਾਨ ਨੂੰ ਜਾਂਦੇ ਰਸਤਿਆਂ ਅਤੇ ਗਲੀਆਂ ਨੂੰ ਆਉਣ ਵਾਲੇ ਸਮੇਂ 'ਚ ਠੀਕ ਕਰਵਾਉਣਗੇ। ਪ੍ਰਵਾਨ ਹੈ ਤੁਹਾਨੂੰ?
ਸੱਤ ਵਚਨ।
ਅਤੇ ਚੰਗੀ ਸਾਫ਼ ਸਫਾਈ ਯਕੀਨੀ ਬਣਾਉਣਗੇ। ਗੁਰਦੁਆਰਾ ਕੋਠਾ ਸਾਹਿਬ ਪਾਤਸ਼ਾਹੀ ਨੌਵੀਂ ਵੱਲਾ ਸ਼੍ਰੀ ਅੰਮ੍ਰਿਤਸਰ ਵਿਖੇ ਉੱਥੇ ਨੇੜੇ ਜਾ ਕੇ ਸੌ ਮੀਟਰ ਤੁਰ ਕੇ ਜਾਣਗੇ। ਇਸ ਗੁਰੂ ਘਰ ਨੂੰ ਜਾਣ ਵਾਲੇ ਰਸਤੇ ਦੀ ਹਾਲਤ ਨੂੰ ਸੁਧਾਰਨ ਲਈ ਕਾਰਜ ਕਰਨਗੇ। ਪ੍ਰਵਾਨ।
ਸੱਤ ਵਚਨ ਜਥੇਦਾਰ।
ਗੁਰਦੁਆਰਾ ਪਾਤਸ਼ਾਹੀ ਨੌਵੀਂ ਬਾਬਾ ਬਕਾਲਾ ਸਾਹਿਬ ਵਿਖੇ ਵੀ ਇਸੇ ਤਰ੍ਹਾਂ ਸੌ ਮੀਟਰ ਤੋਂ ਜਾਂ ਨੇੜੇ ਜਾ ਕੇ ਤੁਰਨਗੇ ਤੇ ਲੋੜੀਂਦੇ ਕਾਰਜਾਂ ਤੇ ਰਸਤਿਆਂ ਦਾ ਪ੍ਰਬੰਧ ਯਕੀਨੀ ਬਣਾਉਣਗੇ। ਪ੍ਰਵਾਨ।
ਸੱਤ ਵਚਨ ਜੀ।
ਇਹ ਨੌਵੇਂ ਪਾਤਸ਼ਾਹ ਦੇ ਸ਼ਹੀਦੀ ਅਸਥਾਨ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ ਦਿੱਲੀ ਵਿਖੇ ਉੱਥੇ ਜਾ ਕੇ ਪਤਾ ਲੱਗੂਗਾ ਕਿ ਕਿਵੇਂ ਸਿੱਖਾਂ ਨੇ, ਭਾਈ ਮਤੀ ਦਾਸ ਨੇ, ਭਾਈ ਸਤੀ ਦਾਸ ਨੇ, ਭਾਈ ਦਇਆਲਾ ਜੀ ਨੇ ਸਿੱਖੀ ਦੇ ਲਈ, ਧਾਰਮਿਕ ਆਜ਼ਾਦੀ ਲਈ ਆਪਣੇ ਸੀਸ ਤੇ ਆਰਾ ਚਰਵਾਇਆ, ਦੇਗ ਚੁੱਬਲੇ, ਰੂਹ ਚ ਸੜ ਕੇ ਲਪੇਟ ਕੇ ਕਿਵੇਂ ਜਲਾਦ ਜਲਾਲੂਦੀਨ ਦੀ ਤਲਵਾਰ ਨੇ ਸੱਚੇ ਪਾਤਸ਼ਾਹ ਦਾ ਸੀਸ ਧੜ ਤੋਂ ਵੱਖ ਕੀਤਾ। ਪਰ ਕਲਗੀਧਰ ਪਾਤਸ਼ਾਹ ਕਹਿੰਦੇ ਆ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰੜ ਨਾ ਦੀਆ। ਸਿਰੜ ਕਿਵੇਂ ਰੱਖਣਾ ਕਾਇਮ? ਹਰਜੋਤ ਸਿੰਘ, ਤੁਸੀਂ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦਿੱਲੀ ਜਾਓਗੇ?
ਸੱਤ ਵਚਨ।
ਰਣਜੀਤ ਸਿੰਘ, ਤੁਸੀਂ ਆਪਣੀ ਗਲਤੀ ਕਬੂਲ ਕੀਤੀ ਆ। ਗਿਆਰਾਂ ਦਿਨ ਨੇੜਲੇ ਗੁਰਦੁਆਰੇ ਜੋੜੇ ਝਾੜਨੇ ਆ ਤੇ ਭਾਂਡੇ ਮਾਂਜਣ ਦੀ ਸੇਵਾ ਪ੍ਰਵਾਨ ਹੈ। ਮੈਂ ਕਹਿੰਦਾ ਇਹਨਾਂ ਨੂੰ
ਹਾਂਜੀ ਜਥੇਦਾਰ ਜੀ, ਪ੍ਰਵਾਨ ਹੈ।
ਇਸ ਤੋਂ ਇਲਾਵਾ ਗਿਆਰਾਂ ਦਿਨ ਨਿਤ ਨੇਮ ਤੋਂ ਇਲਾਵਾ ਰੋਜ਼ ਪੰਜ ਜਪਜੀ ਸਾਹਿਬ ਤੇ ਪੰਜ ਜਾਪ ਸਾਹਿਬ ਪਾਠ ਕਰਨੇ ਆ। ਪ੍ਰਵਾਨ ਆ।
ਪ੍ਰਵਾਨ ਹੈ ਜੀ।
ਸੇਵਾ ਪੂਰੀ ਹੋਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਗਿਆਰਾਂ ਸੌ ਰੁਪਏ ਦੀ ਦੇਗ ਤੇ ਗਿਆਰਾਂ ਸੌ ਗੁਰੂ ਦੀ ਗੋਲਕ 'ਚ ਭੇਟਾ ਕਰਕੇ ਤੇ ਫੇਰ ਇੱਥੇ ਆਣ ਕੇ ਤੁਸੀਂ ਸੁਰਖਰੂ ਹੋਣਾ। ਪ੍ਰਵਾਨ ਆ।
ਪ੍ਰਵਾਨ ਹੈ ਜੀ।
ਖਿਮਾ ਜਾਚਨਾ ਦੀ ਅਰਦਾਸ ਅਕਾਲ ਤਖਤ ਸਾਹਿਬ ਆਣ ਕੇ ਕਰਨੀ ਤੇ ਸੁਰਖਰੂ ਹੋਣਾ। ਪ੍ਰਵਾਨ ਹੈ।
ਜੀ ਪ੍ਰਵਾਨ ਹੈ ਜੀ।
ਜਗਪਾਲ ਸਿੰਘ, ਗਿਆਰਾਂ ਦਿਨ ਜੋੜੇ ਝਾੜਨ ਤੇ ਭਾਂਡੇ ਮਾਂਜਣ ਦੀ ਸੇਵਾ ਹੱਥੀਂ ਕਰਨੀ, ਇੱਕ ਘੰਟਾ ਨੇੜਲੇ ਗੁਰਦੁਆਰੇ ਪ੍ਰਵਾਨ ਆ।
ਪ੍ਰਵਾਨ ਹੈ ਜੀ ਸਤ ਬਚਨ।
ਗਿਆਰਾਂ ਦਿਨ ਨਿਤਨੇਮ ਤੋਂ ਇਲਾਵਾ ਪੰਜ ਜਪਜੀ ਸਾਹਿਬ ਤੇ ਪੰਜ ਜਾਪ ਸਾਹਿਬ ਦੇ ਪਾਠ ਕਰਨੇ ਪ੍ਰਵਾਨ ਆ।
ਪ੍ਰਵਾਨ ਹੈ ਜੀ ਸਤ।
ਸੇਵਾ ਪੂਰੀ ਹੋਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਆਉਣਾ, ਗਿਆਰਾਂ ਸੌ ਰੁਪਏ ਦੀ ਦੇਗ ਗਿਆਰਾਂ ਸੌ ਗੁਰੂ ਕੀ ਗੋਲਕ ਚ ਭੇਟਾ ਕਰਨੇ ਆ ਤੇ ਖਿਮਾ ਜਾਚਨਾ ਦੀ ਅਰਦਾਸ ਕਰਾਉਣੀ ਪ੍ਰਵਾਨ ਆ।
ਪ੍ਰਵਾਨ ਹੈ ਜੀ।
ਅੱਗੇ ਦਓ ਜੀ। ਸੋਮਨਾਥ ਸਿੰਘ, ਤੁਸੀਂ ਆਪਣੀ ਗਲਤੀ ਕਬੂਲ ਕੀਤੀ। ਗਿਆਰਾਂ ਦਿਨ ਜੋੜੇ ਝਾੜਨ ਦੀ ਸੇਵਾ ਤੇ ਭਾਂਡੇ ਮਾਂਜਣ ਦੀ ਸੇਵਾ ਨੇੜਲੇ ਗੁਰਦੁਆਰਾ ਸਾਹਿਬ ਇੱਕ ਘੰਟਾ ਕਰਨੀ ਪ੍ਰਵਾਨ ਆ।
ਜੀ।
ਗਿਆਰਾਂ ਦਿਨ ਨਿਤਨੇਮ ਤੋਂ ਇਲਾਵਾ ਪੰਜ ਜਪਜੀ ਸਾਹਿਬ ਤੇ ਪੰਜ ਜਾਪ ਸਾਹਿਬ ਦੇ ਪਾਠ ਕਰਨੇ ਪ੍ਰਵਾਨ ਆ।
ਜੀ।
ਸੇਵਾ ਪੂਰੀ ਹੋਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਆਉਣਾ, ਗਿਆਰਾਂ ਸੌ ਰੁਪਏ ਦੀ ਦੇਗ, ਗਿਆਰਾਂ ਸੌ ਰੁਪਏ ਗੁਰੂ ਕੀ ਗੋਲਕ ਚ ਭੇਟਾ ਤੇ ਮਾਫੀ ਦੀ ਅਰਦਾਸ ਖਿਮਾ ਜਾਚਨਾ ਦੀ ਕਰਾਉਣੀ ਪ੍ਰਵਾਨ ਆ।
ਜੋ ਗੁਰੂ ਦਾ ਹੁਕਮ।
ਬਹਿ ਜਾਓ। ਦੇਖੋ।